ਵਾਰਡ ਦੇ ਵਿੱਚ ਤੁਸੀਂ ਗਏ ਹੋ, ਕਿਸ ਤਰ੍ਹਾਂ ਦਾ ਲੋਕਾਂ ਨੂੰ ਹੁੰਗਾਰਾ ਮਿਲਿਆ?
ਬਹੁਤ ਜ਼ਿਆਦਾ ਜੀ, ਬਹੁਤ ਵਧੀਆ। ਬਹੁਤ ਮੈਨੂੰ ਉਹਨਾਂ ਨੇ ਪਿਆਰ ਸਤਿਕਾਰ ਦਿੱਤਾ। ਜੋ ਵੀ ਉਹਨਾਂ ਦੀਆਂ ਦਿੱਕਤਾਂ ਨੇ, ਨਾਲੀਆਂ, ਗਲੀਆਂ ਨਾਲੀਆਂ ਦਾ, ਉਹਨਾਂ ਦੀਆਂ ਦਿੱਕਤਾਂ ਨੂੰ ਅਸੀਂ ਦੂਰ ਕਰਾਂਗੇ ਵੱਧ ਤੋਂ ਵੱਧ। ਕਮਲਜੀਤ, ਸਾਰੇ ਭੈਣ ਭਾਈਆਂ ਨੇ ਬਹੁਤ ਸਹਿਯੋਗ ਨਾਲ ਸਾਨੂੰ ਇਹ ਮੌਕਾ ਦਿੱਤਾ। ਮੈਂ ਉਹਨਾਂ ਦਾ ਤਾਂ ਬਹੁਤ ਧੰਨਵਾਦ ਕਰਦੀ ਹਾਂ, ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਨੂੰ ਮੈਂ ਹੱਲ ਕਰਾਂਗੀ, ਵੱਧ ਤੋਂ ਵੱਧ ਹਿੱਸਾ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਪੰਚਾਇਤ ਚੋਣਾਂ ਹੋ ਰਹੀਆਂ ਸਰਦੂਲਗੜ੍ਹ 'ਚ 9 ਸਾਲ ਤੋਂ, ਕੀ ਦੇਖਦੇ ਹੋ ਇੱਥੋਂ ਦਾ ਹਾਲਾਤ?
ਅਸੀਂ ਅੱਜ ਜੋ ਹਾਲਾਤ ਨੇ ਇੱਥੇ, ਬਹੁਤ ਭਾਰੀ ਕਾਂਗਰਸ ਪਾਰਟੀ ਪ੍ਰਤੀ ਲੋਕਾਂ ਦਾ ਪਿਆਰ ਹੈ। ਜਿਹੜੀ ਮੌਜੂਦਾ ਸਰਕਾਰ ਹੈ, ਉਹ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਜਿਵੇਂ ਆਪਾਂ ਵੇਖਿਆ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਸਰਕਾਰ ਬਣਾਉਣ ਤੋਂ ਪਹਿਲਾਂ, ਅੱਜ 3 ਸਾਲ ਪੂਰੇ ਹੋ ਚੁੱਕੇ ਨੇ। 3 ਸਾਲਾਂ ਦੇ ਵਿੱਚ ਤੁਸੀਂ ਮੈਨੂੰ ਦੱਸੋ ਕਿਹੜਾ ਵਾਅਦਾ ਪੂਰਾ ਕੀਤਾ? ਆਹ ਭੈਣ ਜੀ ਖੜ੍ਹੇ ਨੇ, 10 ਦਿਨ ਇਹਨਾਂ ਦੇ ਖਾਤੇ 'ਚ 1000 ਰੁਪਇਆ ਆਇਆ ਕਿ ਆਪਣੇ? ਚਲੋ ਪਿਛਲੇ ਸਾਲ ਫਲੱਡ ਆਇਆ ਆਪਣੇ ਇੱਥੇ ਇਹੀ ਸਰਦੂਲਗੜ੍ਹ ਸ਼ਹਿਰ ਦੇ ਵਿੱਚ, ਕਿਸੇ ਨੂੰ, ਇੱਕ ਬੱਚੇ ਨੂੰ ਮੁਆਵਜ਼ਾ ਨਹੀਂ ਮਿਲਿਆ। ਜਿਵੇਂ ਕਿ ਮੁੱਖ ਮੰਤਰੀ ਨੇ ਕਿਹਾ ਸੀ, ਜੇ ਕਿਸੇ ਦੀ ਮੁਰਗੀ ਜਾਂ ਬੱਕਰੀ ਦਾ ਮੁਆਵਜ਼ਾ ਵੀ ਮੈਂ ਦੇਊਂਗਾ, ਤੇ ਕਿਸੇ ਨੂੰ ਹਾਲੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਤਿੰਨ ਫਸਲਾਂ ਖਰਾਬ ਹੋ ਗਈਆਂ ਪਿਛਲੇ 3 ਸਾਲਾਂ ਦੇ ਵਿੱਚ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਕੋਈ ਇਹਨਾਂ ਨੇ ਨੌਜਵਾਨਾਂ ਵਾਸਤੇ, ਨਸ਼ਾ ਇੱਥੇ ਸ਼ਰੇਆਮ ਵਿਕ ਰਿਹਾ ਹੈ, ਰੋਜ਼ ਮੌਤਾਂ ਹੋ ਰਹੀਆਂ ਨੌਜਵਾਨਾਂ ਦੀਆਂ। ਸੋ ਇਸ ਕਰਕੇ ਪੰਜਾਬ ਦੀ ਨੌਜਵਾਨੀ, ਕਿਸਾਨੀ, ਮਜ਼ਦੂਰ, ਹਰ ਵਰਗ ਇਹਨਾਂ ਤੋਂ ਦੁਖੀ ਹੈ ਤੇ ਉਸ ਕਰਕੇ ਕਾਂਗਰਸ ਪਾਰਟੀ ਕੰਨੀ ਲੋਕਾਂ ਦਾ ਝੁਕਾਅ ਹੈ ਤੇ ਲੋਕ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਆਮ ਆਦਮੀ ਪਾਰਟੀ ਨੂੰ।
ਵਿਧਾਇਕ ਕਹਿੰਦਾ ਅਸੀਂ 2.5 ਸਾਲਾਂ ਦੇ ਵਿਕਾਸ ਦੇ ਨਾਂ ਤੇ ਵੋਟਾਂ ਮੰਗਦੇ।
ਮੈਨੂੰ ਦੱਸ ਦਿਓ, ਸਰਦੂਲਗੜ੍ਹ ਸ਼ਹਿਰ ਹੈ, ਸ਼ਹਿਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪੁਲ ਬਣਾਇਆ, ਜਿਹੜੀ ਬਹੁਤ ਲੰਬੀ 80 ਦਹਾਕਿਆਂ, 80 ਵੇਲੇ ਦੀ ਮੰਗ ਸੀ ਲੋਕਾਂ ਦੀ, ਕਿਉਂਕਿ ਉਦੋਂ ਪਹਿਲਾਂ ਹਰ ਸਾਲ ਫਲੱਡ ਆਉਂਦਾ ਇੱਥੇ। ਉਹ ਪੁਲ ਬਣਾਇਆ, ਪਾਰਕ ਬਣਾਇਆ, ਭਗਤ ਸਿੰਘ ਜੀ ਦਾ ਸਟੈਚੂ ਬਣਾਇਆ। ਜਦੋਂ ਇਹ ਸੜਕ ਨਿਕਲ ਰਹੀ ਸੀ ਹਾਈਵੇ, ਉਦੋਂ ਜੈਨ ਧਰਮ ਨੂੰ, ਉਹਨਾਂ ਦਾ ਦੇਖਦੇ ਹੋਏ ਮੁੱਖ ਉਹਨਾਂ ਨੂੰ ਸਨਮਾਨਿਤ ਅਸੀਂ ਇੱਕ ਉਹਨਾਂ ਦਾ ਬੁੱਤ ਬਣਾਇਆ ਚੌਂਕ ਦੇ ਵਿੱਚ। ਹੋਰ ਇਹੋ ਜਿਹੇ ਅਨੇਕਾਂ ਕੰਮ ਕੀਤੇ ਆ। ਇਹ ਉਹ ਕੰਮ ਗਿਣਾ ਰਹੇ ਜਿਹੜੇ ਸਾਡੇ ਵੇਲੇ ਸ਼ੁਰੂ ਹੋਏ ਹੋਏ ਕੰਮ ਨੇ, ਉਹਨਾਂ ਨੂੰ ਇਹ ਆਪਣਾ ਕੰਮ ਦੱਸ ਰਹੇ ਆ।
2 ਦਿਨ ਬਾਕੀ ਰਹਿ ਗਏ, ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਵੋਟਰਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਦੇਖੋ, ਜੇ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਕਿਸਾਨੀ ਨੂੰ ਬਚਾਉਣਾ ਹੈ ਤਾਂ ਆਪਾਂ ਨੂੰ ਇਹ ਜਿਹੜੀ ਪਾਰਟੀ ਹੈ ਮੌਜੂਦਾ, ਜਿਹਦੀ ਸਰਕਾਰ ਆਮ ਆਦਮੀ, ਉਹਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ। ਜੇ ਉਹਨਾਂ ਨੂੰ ਆਪਾਂ ਹਰਾਵਾਂਗੇ ਤਾਂ ਸ਼ਾਇਦ ਉਹਨਾਂ ਤੇ ਕੋਈ ਸਿਰ ਤੇ ਜੂੰ ਸਰਕ ਜੇ, ਸ਼ਾਇਦ ਉਹਨਾਂ ਨੂੰ ਕੋਈ ਕੰਮ ਯਾਦ ਆ ਜੇ, ਆਪਣਾ ਕੀਤੇ ਹੋਏ ਵਾਅਦਾ ਕੋਈ ਸ਼ਾਇਦ ਕੰਮ ਕਰ ਦੇਣ। ਇਸ ਕਰਕੇ ਉਹਨਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ।
ਦੇ ਜਿਹੜੇ ਪਹਿਲੇ ਵਾਰਡ 1 ਨੰਬਰ ਵਾਰਡ 'ਚ ਖੜੇ ਹੋ, ਕੀ ਹੈਗਾ ਇੱਥੇ ਜਿਹੜੀ ਤੁਸੀਂ ਵੋਟ ਮੰਗਣ ਲਈ ਆਏ ਹੋ?
ਅਸੀਂ ਇੱਥੇ ਸਾਡੇ ਜਿਹੜੇ ਉਮੀਦਵਾਰ ਹੈ, ਸਾਡੇ ਸਤਿਕਾਰਯੋਗ ਮਾਤਾ ਸਾਡੇ ਜਿਹੜੇ ਕਮਲਜੀਤ ਕੌਰ ਹੈ, ਉਹ ਇੱਥੇ ਉਮੀਦਵਾਰ ਨੇ। ਉਹਨਾਂ ਦੇ ਜੇ ਮੈਂ ਯਾਦ ਕਰਾਵਾਂ ਤਾਂ ਜਿਹੜੇ ਉਹਨਾਂ ਦੇ ਪਤੀ ਸੀ ਸਵਰਗੀ ਸਾਡੇ, ਅਸੀਂ ਉਹਨੂੰ ਪਿਆਰ ਨਾਲ ਸੁੱਖੀ ਅੰਕਲ ਕਹਿੰਦੇ ਸੀ, ਉਹਨਾਂ ਨੇ ਪ੍ਰਧਾਨਗੀ ਵੀ ਕੀਤੀ ਹੈ ਇਸ ਜ਼ਿਲ੍ਹੇ ਦੀ ਤੇ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ ਤੇ ਉਹਨਾਂ ਨੇ ਲੋਕਾਂ ਵਾਸਤੇ ਦਿਨ ਰਾਤ ਕੀਤਾ, ਆਪਣੀ ਜ਼ਿੰਦਗੀ ਲੋਕਾਂ ਦੇ ਲੇਖੇ ਲਾਈ ਹੈ। ਸੋ ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲ ਰਹੇ ਹਾਂ। ਤੇ ਸਾਡੇ ਜਿਹੜੇ ਮਾਤਾ ਕਮਲਜੀਤ ਕੌਰ ਆ, ਉਹਨਾਂ ਦੇ ਘਰੋਂ ਲੋਕ ਉਹਨਾਂ ਨੂੰ ਉਹਨਾਂ ਦਾ ਮਤਲਬ ਦੇਖਦੇ ਹੋਏ ਜੋ ਉਹਨਾਂ ਨੇ ਸਾਡੇ ਅੰਕਲ ਨੇ ਕੰਮ ਕੀਤੇ ਆ, ਉਹਨਾਂ ਪ੍ਰਤੀ ਇਹਨਾਂ ਨੂੰ ਲੋਕਾਂ ਨੇ ਉਮੀਦਵਾਰ ਬਣਾਇਆ ਹੈ ਤੇ ਇਹਨਾਂ ਨੂੰ ਉਹ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣਗੇ। ਇਹੀ ਇੱਕ ਸੱਚੀ ਸ਼ਰਧਾਂਜਲੀ ਹੋਊਗੀ ਸਾਡੇ ਜਿਹੜੇ ਪ੍ਰਧਾਨ ਰਹੇ ਨੇ ਸਾਬਕਾ ਸੁੱਖੀ ਅੰਕਲ, ਜਿਹੜੇ ਇਹਨਾਂ ਦੇ ਪਤੀ।
ਅੱਜ ਵਾਰਡ 'ਚ ਗਏ ਹੋ, ਕਿੱਥੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਸੀਗੇ ਉੱਥੇ ਜਿਹੜੇ ਵਾਰਡ ਦੇ ਵਿੱਚ?
ਵਾਰਡ ਦੇ ਵਿੱਚ ਅਸੀਂ ਰਾਊਂਡ ਲਾਇਆ, ਬਹੁਤ ਤੁਸੀਂ ਦੇਖਿਆ ਹੋਣਾ, ਬਹੁਤ ਭਾਰੀ ਇਕੱਠ ਸੀ, ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ। ਅੱਜ ਅਸੀਂ 1 ਨੰਬਰ ਵਾਰਡ ਦੇ ਵਿੱਚ ਜਿੰਨੀਆਂ ਜਿਹੜੇ ਕੋਲ ਵੀ ਗਏ, ਹਰੇਕ ਨੇ ਸਾਨੂੰ ਇਹ ਗੱਲ ਮਾਤਾ ਜੀ ਨੂੰ ਮਤਲਬ ਵਿਸ਼ਵਾਸ ਦਿਵਾਇਆ ਵੀ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ।
ਲੱਡੂਆਂ ਨਾਲ ਤੋਲਿਆ। ਇੱਥੇ ਹੋਰ ਤਰ੍ਹਾਂ ਦਾ ਸਮਾਗ
ਤਕਰੀਬਨ 4-5 ਥਾਵਾਂ ਤੇ ਇਹਨੂੰ ਤੋਲਿਆ ਹੀ ਗਿਆ।
ਜੀ,
ਲੱਡੂਆਂ ਨਾਲ, ਕਿੰਨੂਆਂ ਨਾਲ।
ਜੀ ਜੀ ਜੀ। ਹੋਰ ਕੀ ਮਤਲਬ ਕਿ ਵਿਕਾਸ ਦੇ ਕਾਰਜ ਕਰਨਗੇ ਜਿਹੜੇ ਇੱਥੇ ਇਸ
ਦੇਖੋ, ਇੱਥੇ ਜਿਹੜਾ ਸ਼ਹਿਰ ਸਰਦੂਲਗੜ੍ਹ ਨੂੰ ਵਿਕਾਸ ਦੀ ਬਹੁਤ ਲੋੜ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਇਹ ਪਰਿਵਾਰ ਨੂੰ ਆਪਾਂ ਕੋਈ ਇਹ ਪੁਰਾਣਾ ਸਿਆਸੀ ਪਰਿਵਾਰ ਹੈ, ਇਹ ਪਰਿਵਾਰ ਨੂੰ ਚੰਗੀ ਤਰ੍ਹਾਂ ਪਤਾ ਵੀ ਵਿਕਾਸ ਕਿਵੇਂ ਕਰਨਾ, ਲੋਕਾਂ ਦੀ ਸੇਵਾ ਦੇ ਵਿੱਚ ਇਹ ਪਹਿਲਾਂ ਹੀ ਲੱਗਿਆ ਹੋਇਆ। ਸੋ ਇਸ ਕਰਕੇ ਜਦੋਂ ਆਪਾਂ ਇਹੋ ਜਿਹੇ ਪਰਿਵਾਰ ਨੂੰ ਲੋਕ ਚੁਣਨਗੇ ਤਾਂ ਇਹ ਬਾਖੂਬੀ ਲੋਕਾਂ ਪ੍ਰਤੀ ਇਹ ਇੱਥੋਂ ਇਸ 1 ਨੰਬਰ ਵਾਰਡ ਨੂੰ ਇਹ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਣਗੇ।
ਠੀਕ।
ਲਾਉਂਗੇ, ਮੋਹਰਾਂ ਕਿਤੇ ਲਾਉਂਗੇ? ਆਉਣ ਵਾਲੀ 21 ਤਰੀਕ, 21 ਤਰੀਕ, ਪੰਜਾ ਪੰਜਾ ਪੰਜਾ।
ਪੰਜੇ ਨੂੰ,
ਮੋਹਰ ਕਿਹਨੂੰ ਲਾਵਾਂਗੇ?
ਪੰਜੇ ਨੂੰ।
ਜਿੱਤੂਗਾ ਵੀ ਜਿੱਤੂਗਾ, ਪੰਜੇ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਪੰਜੇ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਪੰਜੇ ਵਾਲਾ ਜਿੱਤੂਗਾ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਉਮੀਦਵਾਰ ਤੁਹਾਡੇ ਵਾਰਡ ਦੇ ਵਿੱਚ ਆ ਗਏ ਨੇ, ਆਸ਼ੀਰਵਾਦ ਦਿਓ।
ਬਈ ਸਿੱਧਾ ਦੋ ਵੋਟਾਂ ਨੇ।
ਪੰਜੇ ਤੇ।
ਇਹ ਲਾਲੀ ਅੱਗੇ ਆ ਜਾ, ਲਾਲੀ ਅੱਗੇ ਪਹੁੰਚੇ।
ਬਾਈ ਲਾਲੀ ਅੱਗੇ ਪਹੁੰਚੇ, ਲਾਲੀ ਬਾਈ ਅੱਗੇ ਆ ਜਾਓ।
ਵੀਡੀਓ ਬਣਾ ਕੇ, ਵੀਡੀਓ ਬਣਾ ਕੇ।
ਆਸ਼ੀਰਵਾਦ ਦਿਓ। ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬਾ ਕਮਲਜੀਤ ਕੌਰ ਤੁਹਾਡੇ ਵਾਰਡ ਦੇ ਵਿੱਚ ਆ ਚੁੱਕੇ ਹਨ, ਤੁਹਾਡੇ ਵਾਰਡ ਦੇ ਵਿੱਚ ਆ ਚੁੱਕੇ ਹਨ, ਉਹਨਾਂ ਨੂੰ ਆਸ਼ੀਰਵਾਦ ਦਿਓ। ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੱਤੇਗੀ।
ਆ ਖੁੱਲਾ ਕਰ ਲਓ, ਐ ਮਗਰ ਨੂੰ ਹੋਰ ਹੋ ਜਾਓ, ਹੋਰ ਹੋ ਜਾਓ ਮਾੜਾ ਜਿਹਾ। ਨਗਰ ਪੰਚਾਇਤ ਦੀਆਂ ਚੋਣਾਂ ਲੰਬੇ ਸਮੇਂ ਤੋਂ ਸਰਦੂਲਗੜ੍ਹ ਵਿਖੇ ਹੋ ਰਹੀਆਂ, ਮੋਫਰ ਸਾਹਿਬ, ਕਿਵੇਂ ਦੇਖਦੇ ਹੋ ਚੋਣਾਂ ਨੂੰ?
ਦੇਖੋ ਜੀ, ਇਹ ਬਹੁਤ ਲੋਕਾਂ ਦੇ ਵਿੱਚ ਵੱਡਾ ਇੱਕ ਤਾਂ ਉਤਸ਼ਾਹ ਬਹੁਤ ਹੈ, ਕਿਉਂਕਿ ਜਿੰਨੇ ਸਾਡੇ ਕੈਂਡੀਡੇਟ ਹੈ, ਜਿਵੇਂ ਵਾਰਡ ਨੰਬਰ 1 'ਚ ਅਸੀਂ ਹੁਣ ਕਮਲਜੀਤ ਕੌਰ ਸਾਡੀ ਭੈਣ ਦਾ ਇਹਨਾਂ ਨੂੰ ਖੜਾ ਕਰਕੇ ਕਾਂਗਰਸ ਪਾਰਟੀ ਵੱਲੋਂ ਅੱਜ ਆ ਦੇਖ ਰਹੇ ਹੋ ਤੁਸੀਂ ਕਿੰਨੀ ਵੱਡੀ ਤਾਦਾਦ 'ਚ ਸਾਰੇ ਬੱਚੇ, ਨੌਜਵਾਨ, ਬੀਬੀਆਂ, ਬਜ਼ੁਰਗ ਸਾਰੇ ਚੱਲ ਰਹੇ ਆ। ਥਾਂ ਥਾਂ ਇਹਨਾਂ ਨੂੰ ਤੋਲਿਆ ਜਾ ਰਿਹਾ। ਸਾਰਾ ਵਾਰਡ ਅਸੀਂ ਕੱਢ ਕੇ ਆਏ ਹਾਂ ਔਰ ਹਰ ਤਰ੍ਹਾਂ ਨਾਲ ਲੋਕਾਂ ਦਾ ਪਿਆਰ ਮਿਲ ਰਿਹਾ। ਕਾਰਨ ਇੱਕੋ ਹੈ ਵੀ ਪਿਛਲੇ 10 ਸਾਲ ਬਰਬਾਦ ਹੋ ਗਏ। ਆਹ 2.5 ਸਾਲ ਇਹਨਾਂ ਨੇ ਚੱਕਤੇ ਨਾ, 3 ਸਾਲ ਇਹਨਾਂ ਕੋਲੇ ਕੁਝ ਨਹੀਂ ਰਿਹਾ। ਹੁਣ ਐਵੇਂ ਇੱਕ ਤੁਰੇ ਫਿਰਦੇ ਆ, ਤੁਸੀਂ ਦੇਖ ਹੀ ਰਹੇ ਹੋ ਸਾਰੇ। ਚੋਣਾਂ 'ਚ ਤਾਂ ਇਹਨਾਂ ਦੇ ਪੱਲੇ ਤਾਂ ਕੋਈ ਗੱਲ ਨਹੀਂ। ਜਿੰਨਾ ਵੀ ਡਿਵੈਲਪਮੈਂਟ ਹੋਈ ਹੈ, ਆ ਮੰਡੀ ਦੇਖ ਲਓ ਤੁਸੀਂ, ਸਾਰੀ ਮੰਡੀ 'ਚ 20-25 ਕਰੋੜ ਰੁਪਈਆ ਲਾ ਕੇ ਉਹ ਸਾਰਾ ਪਰਲਾ ਆਹ ਕੰਧਾਂ, ਫਰਸ਼, ਪਰਲੀ ਮੰਡੀ ਕੰਪਲੀਟ ਕੀਤੀ, ਸੀਵਰੇਜ ਸਿਸਟਮ ਠੀਕ ਕੀਤਾ। ਪਰ 3 ਸਾਲਾਂ 'ਚ ਇਹਨਾਂ ਨੇ, ਕਿਉਂਕਿ ਪਿਛਲੀ ਵਾਰ ਪਾਣੀ ਆ ਗਿਆ, ਸਾਰਾ ਸੀਵਰੇਜ ਬੰਦ ਪਿਆ, ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਜਿੱਥੇ ਪਾਣੀ ਆਇਆ ਸੀ ਉਹ ਸਾਰੇ ਲੋਕ ਜਿੱਥੇ ਡੁੱਬ ਗਏ ਸੀ, ਅਜੇ ਤੱਕ ਉੱਥੇ 1 ਰੁਪਈਆ ਨਹੀਂ ਲੱਗਿਆ। ਜਿੰਨੇ ਸਾਡੇ ਬੰਦੇ ਖੜੇ ਆ, ਅਸੀਂ ਇੱਕੋ ਤਰਜੀਹ ਹੈ ਵੀ ਜਦੋਂ ਤੁਸੀਂ ਜਿੱਤ ਗਏ, ਪਹਿਲਾਂ ਤਾਂ ਪੂਰਾ ਇੱਥੇ ਕੰਟਰੋਲ ਕਰੋ, ਮੁੜ ਕੇ ਜਿੰਨੇ ਫੰਡ ਦੀ ਲੋੜ ਹੈ ਅਸੀਂ ਮੁਹੱਈਆ ਕਰਾਵਾਂਗੇ। ਸੀਵਰੇਜ ਹੋਵੇ, ਸੜਕਾਂ ਹੋਣ ਔਰ ਪੀਣ ਵਾਲਾ ਪਾਣੀ ਹੈ, ਘੱਗਰ ਦਾ ਸਿਸਟਮ ਹੈ, ਇਹਨੂੰ ਠੀਕ ਕਰਨਾ, ਕਿਉਂਕਿ ਇਹਨਾਂ ਦੇ ਵਾਰਡ ਬਿਲਕੁਲ ਘੱਗਰ ਦੇ ਨਾਲ ਆ ਗਿਆ। ਔਰ ਸੁੱਖੀ ਸਾਡੇ ਪ੍ਰਧਾਨ ਸੀਗੇ ਪਹਿਲਾਂ, ਇਹਨਾਂ ਦੇ ਘਰੋਂ, ਜਿਹੜੇ ਬਹੁਤ ਹੀ ਨੇਕ ਸਾਡੀ ਪਾਰਟੀ ਦੇ ਇੱਥੇ ਰਹੇ ਹੈ ਔਰ ਉਹਨਾਂ ਦਾ ਬੜਾ ਲੋਕਾਂ 'ਚ ਪਿਆਰ ਸੀ। ਪਰ ਚਲੋ, ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ, ਸਾਡੇ 'ਚ ਨਹੀਂ। ਪਰ ਹੁਣ ਇਹਨਾਂ ਨੇ ਜ਼ਿੰਮੇਵਾਰੀ ਪਾਰਟੀ ਦੀ ਵੀ ਸਾਂਭ ਲਈ ਔਰ ਇਲੈਕਸ਼ਨ ਦੀ ਵੀ ਸਾਂਭ ਲਈ। ਸਾਰੇ ਅਸੀਂ ਇਹਨਾਂ ਨਾਲ ਆ ਔਰ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਅਸੀਂ ਕਾਮਯਾਬ ਕਰਵਾਉਣਾ ਹੈ ਔਰ ਇਸ ਵਾਰਡ ਦਾ, ਇਸ ਹਲਕੇ ਦਾ, ਇਹ ਸਰਦੂਲਗੜ੍ਹ ਦੇ 15 ਵਾਰਡਾਂ ਦੀ ਪੂਰੀ ਤਰ੍ਹਾਂ ਨਿਗਰਾਨੀ ਕਰਨੀ।
Thank.